ਸਤਿ ਸ਼੍ਰੀ ਅਕਾਲ ਜੀ ਪਿੰਡ ਸਰਹਾਲੀ ਵਿਖੇ ਜਿਹੜਾ ਇੱਕ ਨੌਜਵਾਨ ਦਾ ਜੁਵਨਾਈਲ ਦਾ ਕਤਲ ਹੋਇਆ ਸੀਗਾ ਉਸ ਨੂੰ ਟ੍ਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਦੋ ਐਸਐਚਓਜ਼ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ 24 ਘੰਟੇ ਦੇ ਅੰਦਰ ਵਾਰਦਾਤ ਨੂੰ ਟ੍ਰੇਸ ਕਰ ਲਿਆ ਤੇ ਜਿਹੜੇ ਦੋਸ਼ੀ ਸੀਗੇ ਗ੍ਰਫਤਾਰ ਕਰ ਲਏ ਸੋ ਇਸ ਦੇ ਵਿੱਚ ਬਜਰਨਜੀਤ ਸ਼ੇਰ ਸੀ ਜਿਹੜੀ ਐਫਆਈਆਰ ਦਰਜ ਹੋਈ ਸੀਗੀ 73 ਨੰਬਰ 17625 ਨੂੰ ਦਰਜ ਹੋਈ ਸੀਗੀ ਜਿਸ ਦੇ ਵਿੱਚ ਇੱਕ ਜੁਵਨਾਈਲ ਜਿੱਦੀ ਉਮਰ ਲਗਭਗ 16 ਸਾਲ ਸੀਗੀ ਉਹਦਾ ਕੁਝ ਵਿਕਤੀਆਂ ਨੇ ਜਿਹੜਾ ਹੈਗਾ ਕਿਰਚਾਂ ਦੇ ਨਾਲ ਵਾਰ ਕਰਕੇ ਸਰਹਾਲੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ ਸੋ ਇਹਦੀ ਵਜ੍ਹਾ ਰਣਜੀਤ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਨਾਲ ਖਾਲਸਾ ਸਕੂਲ ਚ 10ਵੀਂ ਕਲਾਸ ਚ ਪੜ੍ਹਦੇ ਸੀਗੇ ਇਕੱਠੇ ਉਦੋਂ ਰਣਜੀਤ ਜਲਦੀ ਸੀਗੀ ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਪ੍ਰਣ ਰਣਜੀਤ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ ਸੋ ਇਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਐਡਲਟ ਹੋਇਆ ਹੈ ਦੋ ਇਹਦੇ ਵਿੱਚ ਹਰੇਕ ਵੀ ਜੁਵਨਾਈਲ ਹੈਗੇ ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ ਜਿਹੜਾ ਤੀਜਾ ਹੈ ਹੈਗਾ ਉਹ ਜਗਲੀਨ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ ਜਿਹੜਾ ਕਿ ਪੀਕੀਪਿੰਡ ਦਾ ਰਹਿਣ ਵਾਲਾ ਹੈਗਾ ਸੋ ਇਹਨਾਂ ਕੋਲ ਅਸੀਂ ਇੱਕ ਵਾਰਦਾਤ ਦੇ ਵਿੱਚ ਵਰਚੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ ਔਰ ਜਿਹੜਾ ਵਰਤਿਆ ਸੀ ਉਹ ਅਸੀਂ ਬਰਾਮਦ ਕੀਤਾ ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੇਸਟ ਜਿਹੜੀ ਹੈਗੀ ਐ ਇਹਨਾਂ ਨੇ ਅੱਜ ਜਿਹੜੀ ਹੈਗੀ ਅਰੇਸਟ ਇਹਨਾਂ ਦੀ ਪਾਈ ਸੀ ਸਰ ਤੁਹਾਨੂੰ ਲੱਗਦਾ ਇਹ ਕਿੰਨੇ ਕੀ ਨੋਪਤਾ ਗਈ ਇਹਨਾਂ ਨੂੰ ਅਰੇਸਟ ਅੱਜ ਕੀਤਾ ਹੈ ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਦੇ ਦੁਆਏ ਨਾਲ ਕੁਝ ਕੁਸ਼ ਕਰਾਂਗੇ ਤੱਕੀ ਪਰ ਮਾਹ ਲੱਟਾ ਸਰ ਪਲੇਅਰ ਸੀ ਹਾਂਜੀ ਉਹ ਪਲੇਅਰ ਸੀ ਦਾ ਅਕੈਡਮੀ ਚ ਸਰ ਇਹਨਾਂ ਨੂੰ ਜਦੋਂ ਹੁਣ ਸੀ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅੱਜ ਜੀ ਚੈੱਕ ਕਰਾਂਗੇ ਇਹਨਾਂ ਦਾ ਕੀ ਹੈਗਾ ਕੀ ਬੈਕਗ੍ਰਾਉਂਡ ਹੈ ਕਿੱਥੋਂ ਇਹ ਕਿਰਚਨ ਲਾਏ ਸੀਗੇ ਨਸ਼ਾ ਪਤਾ ਕਰਦੇ ਹਾਂ ਕਿਉਂ ਇੱਕ ਲਾਬਤ ਕਿਉਂ ਆਇਆ ਕਰਕੇ ਜਿੰਨਾਂ ਨੇ